ਪਟਿਆਲਾ ਦੇ ਬਹਾਦਰਗੜ੍ਹ ਦੇ ਵਿੱਚ ਗੁੰਡਾਗਰਦੀ ਦੇਖਣ ਨੂੰ ਮਿਲੀ ਹੈ, ਜਿੱਥੇ ਕਿ ਦੋ ਧਿਰਾਂ ਦੇ ਵਿਚਾਲੇ ਰੰਜਿਸ਼ ਨੂੰ ਲੈ ਕੇ ਤਕਰਾਰਬਾਜ਼ੀ ਹੋਈ ਹੈ, ਜੰਮ ਕੇ ਇੱਟਾਂ ਰੋੜੇ ਚੱਲੇ ਨੇ। ਇਸ ਦੌਰਾਨ ਕਈ ਲੋਕ ਜ਼ਖਮੀ ਹੋਏ ਨੇ, ਜਿਨ੍ਹਾਂ ਨੂੰ ਹਸਪਤਾਲ ਦੇ ਵਿੱਚ ਇਲਾਜ ਲਈ ਭਰਤੀ ਕਰਵਾਇਆ ਗਿਆ ਹੈ। ਪੀੜਤ ਮਹਿਲਾ ਮਮਤਾ ਦੇ ਦੱਸਣ ਮੁਤਾਬਕ ਕਿਰਾਏ ਦੇ ਲਹਿੰਗੇ ਨੂੰ ਲੈ ਕੇ ਵਿਵਾਦ ਹੋਇਆ ਸੀ ਅਤੇ ਪਿੰਡ ਦੇ ਵਿੱਚ ਰਹਿੰਦੇ ਪ੍ਰਵਾਸੀਆਂ ਵੱਲੋਂ ਮਾਹੌਲ ਖਰਾਬ ਕੀਤਾ ਗਿਆ ਹੈ। ਝਗੜੇ ਦੌਰਾਨ ਤੇਜ਼ਧਾਰ ਹਥਿਆਰਾਂ ਦੇ ਨਾਲ ਵਾਰ ਕੀਤੇ ਗਏ ਨੇ, ਜਿਸ ਕਰਕੇ ਉਹਨਾਂ ਦੇ ਪਰਿਵਾਰ ਦੇ ਕਈ ਲੋਕ ਜ਼ਖਮੀ ਹੋ ਗਏ। ਦੂਜੇ ਪਾਸੇ ਲੜਾਈ ਰੁਕਵਾਉਣ ਦੇ ਲਈ ਗਏ ਧਰਮਪਾਲ ਨਾਮਕ ਵਿਅਕਤੀ ਤੇ ਵੀ ਗੁੰਡਿਆਂ ਦੇ ਵੱਲੋਂ ਅਟੈਕ ਕੀਤਾ ਗਿਆ ਅਤੇ ਉਹ ਵੀ ਜ਼ਖਮੀ ਹੋਇਆ।
लड़ाई का कारण है जी, ये एक लहंगा है इसका कारण जी।
कारण क्या है?
जो सरपंच मेंबर कोई भी बनेगा जी, वो सामान कोई भी बाहर का बंदा आएगा, ये कहीं राजपुरे से कोई लहंगा लेके आए किराए के ऊपर, पिंटू नाम का लड़का है जी, पिंटू नाम का लड़का है, दुकान हैगी उसके बाप की, ठाकर की, राशन की, वो सामान लेके आया।
ਉਹ ਯਾਰ, ਉਹਨੂੰ ਬੁਲਾ ਯਾਰ, ਤੂੰ ਜਾ ਰਿਹਾ, ਬੁਲਾ ਕੇ ਲਿਆ ਯਾਰ।
सरपंच मेंबर है कोई भी आया बाहर से ढूंढता होया कोई आया, उसे पता नहीं एड्रेस सही लिखाया नहीं लिखाया उन्होंने, वो ढूंढता है हमारे घर आया कि गुरुद्वारे वाली आंटी, वो कह रही भी ये बीरा पहले सरपंच रह चुका है अभी इन्हों, ये 2 महीने पहले की बात है, ये आज लहंगे की बात है।
ਇਹ ਅੱਜ ਦੀ ਗੱਲ ਹੈ? ਜਦੋਂ ਲਹਿੰਗੇ ਦੀ ਲੜਾਈ ਹੋਈ ਤੇ
इन्होंने फोन पे जिस तरह बात हुई, आज तो ये इसके मारे जब लड़ाई हुई है।
ਅੱਜ ਤਾਂ ਪੁਰਾਣੀ ਚਿੜ ਕੱਢੀ ਹੈ, ਅੱਜ ਕੁਝ ਨਹੀਂ ਹੋਇਆ,
हाँ जी हाँ, आज कुछ नहीं हुआ इस।
ਲੋਕ, ਉਹ ਲੋਕ ਕੌਣ ਹੈ?
ਪੁਰਾਣੀ ਗੱਲ ਨੂੰ
हाँ जी, कुछ है एक तो हमारी कॉलोनी का ही है, वो सरपंची का चाहवान था पहले, उसे सरपंची नहीं मिली, वो उनके साथ लगे।
ਉਹ ਲੋਕ ਕੌਣ ਹੈ?
और कुछ है यूपी वाले बंदे हैगे हैं जो उनकी सपोर्ट करे, वो राजविंदर सिंह, सारे यूपी के जी, एक दो पंजाबी भी हैगे बीच में, जो अभी 10-11 सालों से आया कॉलोनी में।
ਸਾਰੇ ਯੂਪੀ ਦੇ ਹੀ ਹੈ?
उन्होंने आके जिद्दन ते वो उरे आया, जिद्दन ते उरे कॉलोनी का माहौल खराब है। पहले भी पंची सरपंचियां लड़ी गई है, कोई इस तरह की बात नहीं हुई, पर जिद्दन ते ये बंदा आया ना इस कॉलोनी में, उद्दन ते इन्होंने ना पूरा कॉलोनी का माहौल खराब करा हुआ है जी।
ਕਿੰਨੇ ਬੰਦੇ ਜ਼ਖਮੀ ਨੇ ਤੁਹਾਡੇ?
हमारे सारे ही परिवार जख्मी है जी।
ਤੇ ਮੇਰੀ ਫੋਟੋਗ੍ਰਾਫਰੀ ਦੀ ਦੁਕਾਨ ਹੈ। ਮੈਂ ਕਿਸੇ ਨਾਲ ਲੜ ਕੇ ਖੁਸ਼ ਨਹੀਂ ਹੈਗਾ, ਠੀਕ ਹੈ ਜੀ। ਮੈਂ ਅੱਜ ਗਿਆ ਸੀਗਾ ਭੇਵੇ, ਠੀਕ ਹੈ, ਪਿੰਡ ਦਾਨ ਕਰਾਉਣ ਵਾਸਤੇ, ਤੇ ਬਾਈਕ ਤੇ ਮੈਂ ਆ ਰਿਹਾ ਸੀਗਾ, ਠੀਕ ਹੈ, ਤੇ ਜਦੋਂ ਇਹਨਾਂ ਦਾ ਇਕੱਠ ਦੇਖਿਆ ਮੈਂ, ਠੀਕ ਹੈ, ਮੇਰੇ ਚਾਚਾ ਜੀ ਨੂੰ ਇਹਨਾਂ ਨੇ ਲੰਬਾ ਪਾ ਰੱਖਿਆ ਸੀਗਾ।
ਤੁਹਾਡੇ ਚਾਚਾ ਜੀ ਲੱਗਦੇ ਹੈ?
ਇਹ ਮੇਰੇ ਬ੍ਰਦਰ ਹੈ, ਚਾਚਾ ਜੀ ਮੇਰੇ ਘਰੇ ਹੈ, ਠੀਕ ਹੈ ਜੀ।
ਓਕੇ।
ਤੇ ਉਹਨਾਂ ਨੇ ਲੰਬਾ ਪਾ ਰੱਖਿਆ ਸੀ, ਮੈਂ ਛਡਾਣ ਜਾ ਰਿਹਾ ਸੀਗਾ, ਠੀਕ ਹੈ। ਉਹਨਾਂ ਨੇ ਨਾਲ ਦੇ ਨਾਲ ਉਹਨਾਂ ਕੋਲ ਪਤਾ ਨਹੀਂ ਕਿਆ ਸੀਗਾ, ਕਿਰਪਾਨਾਂ ਸੀਗੀਆਂ ਨਾਲ, ਠੀਕ ਹੈ, ਨਾਲ ਬਰਛੇ ਸੀਗੇ, ਮੇਰੇ ਆਹ ਮਾਰਿਆ ਜੀ ਇੱਕ ਲੱਖ ਜਦੋਂ ਲੜਾਈ ਚੱਲੀ ਹੈ ਜੀ ਉੱਥੇ, ਠੀਕ ਹੈ। ਉਸ ਤੋਂ ਬਾਅਦ ਹਾਂ, ਮੈਨੂੰ ਵੀ ਪਏ ਜੀ।
ਯਾਨੀ ਤੁਸੀਂ ਛਡਾਣ ਗਏ ਤਾਂ ਤੁਹਾਨੂੰ ਵੀ ਪੈ ਗਏ ਹੋ। ਕਿਤਨੇ ਲੋਕ ਸੀ ਉਹ?
ਉਹ ਘੱਟੋ ਘੱਟ 40-50 ਜਣੇ ਸੀਗੇ ਜੀ।
ਸਾਰੇ ਕਿਰਪਾਨਾਂ ਫੜੀਆਂ ਸੀ? ਕਿਰਪਾਨ
ਨਹੀਂ, ਸਾਰਿਆਂ ਨੂੰ ਨਹੀਂ ਕਹਿ ਸਕਦੇ ਆਪਾਂ ਵੀ ਕਿਰਪਾਨਾਂ ਫੜੀ ਖੜੇ ਸੀ, ਕੁਛ ਸੀਗੇ ਉਹਨਾਂ ਦੇ ਜਿਹੜੇ ਮੇਨ ਸੀਗੇ ਬੰਦੇ।
ਕਾਰਨ ਕੀ ਮੰਨਦੇ ਹੋ, ਲੜਾਈ ਦਾ ਕਾਰਨ ਕੀ ਮੰਨਦੇ ਹੋ?
ਕਾਰਨ ਸਰ, ਲੜਾਈ ਦਾ ਕਾਰਨ ਮੈਂ ਤਾਂ ਇਸ ਗੱਲ ਦੇ ਵਿੱਚ ਪੈਂਦਾ ਹੀ ਨਹੀਂ ਹੈ, ਨਾ ਮੈਂ ਲੜ ਕੇ ਖੁਸ਼ ਕਿਸੇ ਨਾਲ, ਨਾ ਮੈਂ ਲੜਦਾ ਚਾਹੁੰਦਾ, ਠੀਕ ਹੈ। ਮੈਂ ਆਪਣੀ ਫੈਮਿਲੀ ਨੂੰ ਖੁਸ਼ ਰੱਖ ਕੇ ਖੁਸ਼ ਹਾਂ ਬਸ।
ਅੱਛਾ, ਤੁਸੀਂ ਬਚਾਅ ਦੀ ਚਾਹੇ ਤੁਹਾਡੇ ਤੇ ਹਮਲਾ ਕਰ ਦਿੱਤਾ।
ਮੇਰੇ ਤੇ ਹਮਲਾ ਕਰਿਆ ਸਰ।
ਸਰ ਮੈਂ ਹਾਂ ਜੀ, ਹਾਂ ਜੀ, ਹਾਂ।
ਤੁਸੀਂ ਹਮਾਲਾ ਕਟਾਈ ਹੈ? ਹੁਣ ਕਿੱਦਾਂ ਦੀ ਕਾਰਵਾਈ ਦੀ ਇਨਸਾਫ ਮੰਗਦੇ ਹੋ?
ਸਰ, ਇਨਸਾਫ ਹੋਣਾ ਚਾਹੀਦਾ। ਦੇਖੋ ਇਹਨਾਂ ਦਾ, ਦੇਖੋ ਅਬ ਅਸੀਂ ਹੈਗੇ ਕਾਰੋਬਾਰ ਵਾਲੇ ਬੰਦੇ, ਠੀਕ ਹੈ, ਰਾਤ ਨੂੰ ਬਾਹਰ ਵੀ ਘੁੰਮਣਾ ਹੈ, ਠੀਕ ਹੈ। ਇਹਨੇ ਇਹ ਪਰਦੇਸੀ ਬੰਦੇ, ਇਹਨਾਂ ਦਾ ਕਿਆ ਪਤਾ ਕਦ ਕਿੱਦਾਂ ਕੰਮ ਕਰਕੇ ਚ ਨਿਕਲ ਜਾਣ ਉਰੇ।
ਉਧਰ ਪਿੰਡ ਦੇ ਹੀ ਰਹਿਣ ਵਾਲੇ ਜਿੰਦਰ ਸਿੰਘ ਖਹਿਰਾ ਨਾਮਕ ਵਿਅਕਤੀ ਨੇ ਆਪਣੇ ਹੀ ਪਿੰਡ ਦੇ ਦੂਸਰੇ ਵਿਅਕਤੀ ਦੇ ਉੱਪਰ ਤੰਗ ਪਰੇਸ਼ਾਨ ਕਰਨ ਦੇ ਇਲਜ਼ਾਮ ਲਗਾਏ ਨੇ ਅਤੇ ਦੋਸ਼ ਲਗਾਉਂਦਿਆਂ ਉਸ ਦਾ ਕਹਿਣਾ ਹੈ ਕਿ ਉਕਤ ਵਿਅਕਤੀ ਦੇ ਵੱਲੋਂ ਜਾਣਬੁੱਝ ਕੇ ਲੋਕਾਂ ਨੂੰ ਪਰੇਸ਼ਾਨ ਕੀਤਾ ਜਾਂਦਾ ਹੈ, ਇੱਥੋਂ ਤੱਕ ਕਿ ਉਹਨਾਂ ਦੇ ਉੱਪਰ ਹਮਲਾ ਵੀ ਕੀਤਾ ਗਿਆ।
ਹੁਣ ਗੱਲ ਇਹ ਹੈਗੀ ਸੀ, ਅਸੀਂ ਆ ਰਹੇ ਸੀਗੇ, ਇਹ ਸਾਡੇ ਨਾਲ ਗੱਡੀ ਦੇ ਵਿੱਚ ਅਸੀਂ ਬੈਠੇ ਸੀਗੇ, ਉੱਧਰੋਂ ਪਿੱਛੋਂ ਹੀ ਚੇੜਾਈਆਂ ਕਰਦਾ ਆ ਰਿਹਾ ਸੀਗਾ। ਅਸੀਂ ਐਂ ਕਰਤਾ, ਇਹਨਾਂ ਨੇ ਮੇਰਾ ਬੁਲਟ ਵੀ ਭੰਨਤਾ ਸੀਗਾ, ਅਸੀਂ ਇਹ ਕਰਤਾ, ਉਹ ਕਰਤਾ। ਚਲੋ ਅਸੀਂ ਨੇ ਗੌਲੀ ਨਹੀਂ ਹੈਗੀ ਗੱਲ। ਫਿਰ ਮੈਂ ਸੋਚਿਆ, ਮੈਂ ਕਿਹਾ ਚੱਲ ਮੈਂ ਇੱਕ ਮੋਹਤਬਰ ਤੌਰ ਤੇ ਪੁੱਛ ਲੈਣਾ ਵੀ ਭਾਈ ਕੀ ਗੱਲ ਆ। ਮੈਂ ਇਹਨੂੰ ਪੁੱਛਿਆ ਵੀ ਭਾਈ ਕੀ ਗੱਲ ਆ। ਇਸ ਬੰਦੇ ਨੇ ਇੱਟ ਚੱਕੀ ਮੇਰੇ ਤੇ। ਜਦੋਂ ਪਿੱਛੇ ਇੱਕ ਮੁੰਡੇ ਨੇ ਫੜਿਆ, ਕਹਿੰਦਾ ਵੀ ਰਹਿਣ ਦੇ ਯਾਰ। ਚਲੋ ਉੱਥੇ ਆਹੀ ਕਿਹਾ ਚਲੋ ਛੱਡੋ, ਅਸੀਂ ਆਪਣੀ ਡੈਰੀ ਤੇ ਆ ਕੇ ਬੈਠ ਗਏ। ਅਸੀਂ ਹਾਂਜੀ ਅੱਜ ਅਸੀਂ ਤਿੰਨ ਜਣੇ ਸੀਗੇ, ਅਸੀਂ ਆਪਣੀ ਡੈਰੀ ਤੇ ਨਾਰਮਲ ਆ ਕੇ ਬੈਠ ਗਏ। ਇਹਨਾਂ ਨੇ ਕੀ ਕੀਤਾ ਜੀ, ਸਾਰੇ ਹੀ ਇਹ ਜਿੰਨੇ ਵੀ ਇਹ ਬੀੜੀਆਂ ਸਿਗਰਟਾਂ ਵਾਲੇ ਬੰਦੇ ਨੇ, ਇਹਨਾਂ ਨੇ ਕੀ ਕੀਤਾ, ਸਾਰੇ ਹੀ ਆ ਕੇ ਕਿਸੇ ਦੇ ਹੱਥ 'ਚ ਟਾਕੂਆ ਸੀ, ਕਿਸੇ ਦੇ ਹੱਥ 'ਚ ਕੁਛ ਸੀਗਾ, ਇਹ 10-12 ਜਣੇ ਚੜ੍ਹਾਈ ਕਰਕੇ ਆ ਗਏ। ਹੁਣ ਅਸੀਂ ਡੈਰੀ ਦੇ ਵਿੱਚ ਛੋਟੀ ਜਿਹੀ ਸੋਟੀ ਵੀ ਨਹੀਂ ਰੱਖੀ, ਅਸੀਂ ਤਾਂ ਇਹੋ ਜਿਹਾ ਕੰਮ ਕੀਤਾ ਹੀ ਨਹੀਂ ਹੈਗਾ। ਤੇ ਇਹਦੇ ਕਰਕੇ ਇੱਕ ਤਾਂ ਇਹ ਲੇਡੀਜ਼ ਦਾ ਬਹੁਤ ਸਹਾਰਾ ਲੈਂਦੇ ਨੇ, ਹਰ ਮੁੱਦੇ ਤੇ ਇਹ ਲੇਡੀਜ਼ ਨੂੰ ਮੂਹਰੇ ਕਰਦੇ ਹੀ ਕਰਦੇ ਆ। ਤੇ ਇਹਨਾਂ ਨੇ ਜੀ ਮੇਰੀ ਉੱਥੇ ਪੱਗ ਆ ਜਿਹੜੀ ਹਨਾ, ਆਪਣੀ ਦਸਤਾਰ ਹੈ ਜੀ, ਇਹਨਾਂ ਨੇ ਸਭ ਤੋਂ ਪਹਿਲਾਂ ਮੇਰੀ ਦਸਤਾਰ ਰੋਲੀ ਆ। ਭਾਵੇਂ ਤੁਸੀਂ ਉੱਥੇ ਦੇਖ ਵੀ ਲਿਓ ਵੀਡੀਓ ਦੇ ਵਿੱਚ, ਸ਼ਾਇਦ ਉੱਥੇ ਆ ਵੀ ਸਕਦਾ। ਇਹਨਾਂ ਨੇ ਮੇਰੀ ਜਿਹੜਾ ਦਸਤਾਰ ਰੋਲੀ ਆ ਤੇ ਮੇਰੇ ਤੇ ਪੂਰਾ ਹਮਲਾ ਕੀਤਾ।
ਤੁਹਾਡੇ ਨਾਲ ਕਿੰਨੇ ਬੰਦੇ ਜ਼ਖਮੀ ਹੋਏ?
ਸਾਡੇ ਨਾਲ ਮੇਰਾ ਇੱਕ ਦੋਸਤ ਹੈ, ਮੇਰਾ ਭਰਾਵਾਂ ਵਰਗਾ ਹੀ ਆ, ਉਹ ਆਇਆ ਵਾ ਸੀਗਾ ਅੱਜ ਤੇ ਉਹਦੇ ਹਮਲਾ ਹੋਇਆ ਜੀ ਉਹਦਾ।
ਉਹਤੇ ਵੀ ਹਮਲਾ ਹੋਇਆ?
ਦੂਜੇ ਪਾਸੇ ਝਗੜੇ ਦੇ ਕਰਕੇ ਇਲਾਕੇ ਦੇ ਵਿੱਚ ਦਹਿਸ਼ਤ ਦਾ ਮਾਹੌਲ ਕਾਫੀ ਬਣ ਜਾਂਦਾ ਹੈ ਤੇ ਤਣਾਅਪੂਰਨ ਸਥਿਤੀ ਦੇ ਵਿੱਚ ਮਾਹੌਲ ਨੂੰ ਕਾਬੂ ਕਰਨ ਦੇ ਲਈ ਪੁਲਿਸ ਦੇ ਵੱਲੋਂ ਬਲ ਦਾ ਪ੍ਰਯੋਗ ਕੀਤਾ ਗਿਆ ਤੇ ਮੌਕੇ ਤੇ ਪਹੁੰਚੀ ਪੁਲਿਸ ਨੇ ਹਮਲਾਵਰਾਂ ਦੇ ਉੱਪਰ ਵੱਡੀ ਕਾਰਵਾਈ ਦੀ ਗੱਲ ਆਖੀ ਹੈ।